ਹਾਂਜੀ, ਜਾ ਰਹੇ ਹਾਂ ਜੀ ਅੱਜ ਫੇਰ ਕੱਚੇ ਮਾਛੀਵਾੜੇ ਕੋਲ ਸ਼ੇਰਗੜ੍ਹ, ਸ਼ੇਰਾਂ ਦਾ ਗੜ੍ਹ, ਤੇ ਕੰਬਾਈਨ ਲੱਗਣੀ ਆ ਅੱਜ, ਵਢਾਈ ਕਰਵਾਉਣੀ। ਰਹਿ ਗਏ ਤੇ ਅੱਠ ਕੁ ਕਿੱਲੇ। ਦੇਖਦੇ ਹਾਂ ਅੱਜ। ਇਹ ਹੈਗੀ ਆ ਸੁਪਰੀਮ ਇੱਕ ਸੌ ਦਸ ਆ ਬੀਜ। ਬਾਕੀ ਛੱਬੀ ਦਾ ਤਾਂ ਇੱਕੀ ਕੁਆਂਟਲ ਆਇਆ ਸੀਗਾ ਝਾੜ, ਤੇ ਬਾਕੀ ਆ ਇੱਕ ਸੌ ਦਸ ਦਾ ਦੇਖਦੇ ਕਿੰਨਾ ਝਾੜ ਆ, ਕਿਆ ਹਿਸਾਬ ਕਿਤਾਬ ਹੈ ਇਹਦਾ। ਬਾਕੀ ਤੁਹਾਨੂੰ ਜਾ ਕੇ ਦੱਸਦੇ ਆ ਜ਼ਮੀਨ 'ਚ ਜਾ ਕੇ। ਕੰਬਾਈਨ ਦਸ ਗਿਆਰਾਂ ਕੁ ਵਜੇ ਗਿਆਰਾਂ ਕੁ ਵਜੇ ਲੱਗਣੀ ਦੁਪਹਿਰ ਜੇ ਨੂੰ, ਨਾਲੇ ਓਸ ਜੀ ਉਹ ਹੋ ਜੂਗੀ ਤੇ ਧੁੱਪ ਵੀ ਸੋਹਣੀ ਆ ਅੱਜ। ਤੇ ਪਿਛਲੀ ਵਾਰੀ ਤਾਂ ਥੋੜ੍ਹਾ ਜਿਹਾ ਦੋ ਦਿਨ ਮੀਂਹ ਪਈ ਗਿਆ, ਦੋ ਚਾਰ ਦਿਨ ਮੰਡੀ 'ਚ ਲੱਗ ਗਏ ਜਾਣੀ ਕਿ, ਤੇ ਫਿਰ ਦੋ ਦਿਨ ਸੁਕਾਈ ਗਏ ਤੇ ਮੌਸਮ ਖਰਾਬ ਹੋ ਗਿਆ ਸੀਗਾ। ਬਾਕੀ ਹੁਣ ਦੇਖਦੇ ਹਾਂ, ਜਾ ਕੇ ਦੱਸਦੇ ਹਾਂ ਤੁਹਾਨੂੰ। ਪਹੁੰਚ ਗਏ ਮੋਟਰ ਪਰ, ਚੱਲ ਰਹੀ ਕੰਬਾਈਨ।
ਆਹ ਹੈ ਇੱਕ ਸੌ ਦਸ ਦੀ ਵਢਾਈ, ਪਰਾਲ ਜਿਹਾ ਜ਼ਿਆਦਾ ਇਹਦਾ, ਜਾਣੀ ਕਿ ਇੱਕ ਸੌ ਦਸ ਦਾ। ਬਾਕੀ ਦੇਖਦੇ ਹੋ ਡਾਕਰ, ਇਹ ਹੈਗੀ ਡਾਕਰ ਜ਼ਮੀਨ ਆ ਦੇਖੋ। ਸੁਪਰੀਮ ਇੱਕ ਸੌ ਦਸ। ਆ ਸੁੰਡੀ ਕਰਕੇ ਆ ਦੇਖੋ, ਬਾਕੀ ਤਾਂ ਪੱਕੀ ਹੋਈ ਐਨ। ਆ ਦੇਖੋ ਪਰਾਲ ਜ਼ਿਆਦਾ ਬਣਦਾ ਇੱਕ ਸੌ ਦਸ ਦਾ, ਸੁਪਰੀਮ ਇੱਕ ਸੌ ਦਸ ਦਾ ਪਰਾਲ ਜਿਹਾ ਜ਼ਿਆਦਾ ਹੁੰਦਾ। ਖੁੰਝੇ ਖਾਂਝੇ ਜੇ ਵੱਢ ਹੋਣੇ ਵਾਲੇ ਵੱਢੇ ਵੀ ਹੋਏ ਵਿੱਚ। ਇਹ ਤਿੰਨ ਕੁ ਕਿੱਲਿਆਂ ਦੀ ਲਾਮ ਆ, ਸਵਾ ਤਿੰਨ ਕਿੱਲਿਆਂ ਦੀ। ਸੁਪਰੀਮ ਇੱਕ ਸੌ ਦਸ।
ਚੱਲਿਆ ਟਰਾਲਾ ਜੀ। ਇਹ ਭਰ ਰਹੇ ਆ ਹਜੇ, ਦੇਖਦੇ ਹਾਂ ਹੁਣ। ਟਰਾਲਾ ਹਜੇ ਘੱਟੇ ਲੱਗਦਾ ਮੈਨੂੰ। ਇਹਦੇ 'ਚ ਹਲਦੀ ਹੈਗੀ ਵਿੱਚ ਵਿੱਚ ਹਨਾ। ਨੀਵਾਂ ਰੱਖ ਲਈ ਥੋੜਾ। ਲਓ ਜੀ, ਕਿਰਪਾ ਵਾਹਿਗੁਰੂ ਦੀ ਨਾਲ ਪੰਦਰਾਂ ਪੁਆਇੰਟ ਚਾਰ ਮੋਇਸਚਰ ਆ ਗਿਆ।
ਤੇ ਪੱਖਾ ਲੱਗ ਗਿਆ। ਦੇਖਦੇ ਕਿੰਨੇ ਵਜੇ ਫ੍ਰੀ ਹੁੰਦੇ ਆ। ਇੱਕ ਟਰਾਲੀ ਹੋਰ ਆ ਰਹੀ ਆ ਅਜੇ। ਲੇਬਰ ਕਹਿੰਦੀ ਠੰਡਾ ਪੀਣਾ, ਗਰਮੀ ਬਹੁਤ ਆ ਸਰਦਾਰ ਜੀ। ਆਹ ਲੈ ਆਓ ਚੱਲ। ਅੱਜ ਗਰਮੀ ਹੈ ਵੀ ਬਹੁਤ ਆ। ਮੋਇਸਚਰ ਦਾ ਸਾਲਾ ਪੰਗਾ ਪੈਂਦਾ ਅੱਜ ਐਨ, ਜਾਣੀ ਕਿ ਸਤਾਰਾਂ ਚਾਹੀਦਾ ਹੁੰਦਾ, ਸਤਾਰਾਂ ਤੇ ਵੀ ਥੱਲੇ ਆ। ਪੰਦਰਾਂ ਪੁਆਇੰਟ ਚਾਰ ਮੋਇਸਚਰ ਆਇਆ ਆ, ਤਾਂ ਹੀ ਚਮਕਦੀ ਵੀ ਤਾਂ ਹੀ ਆ ਜੀਰੀ। ਆ ਦੇਖੋ ਹੈਂ ਕਿਵੇਂ ਚਮਕਦੀ। ਮਾਰੂਥਲ ਦੇ ਜਿਵੇਂ ਉਹ ਹੁੰਦੇ ਆ ਰੇਤ ਦੇ ਢੇਰ। ਤੇਰਾ ਮਿੱਡ।
ਦੂਜੀ ਟਰਾਲੀ ਆਈ ਆ। ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜਾ ਬੀਜ ਆ ਇਹ?
ਇਹ ਸੁਪਰੀਮ ਇੱਕ ਸੌ ਦਸ ਆ ਜੀ।
ਅੱਛਾ, ਵਧੀਆ ਸਾਫ ਆਇਆ। ਕਿਹੜਾ ਪਿੰਡ ਸੀ?
ਹਾਂਜੀ, ਸਾਫ ਆਪਣਾ ਸ਼ੇਰਗੜ੍ਹ ਤੇ ਲਿਆਂਦੀ ਆ ਜੀ, ਊਂ ਚਮਕੌਰ ਸਾਹਿਬ ਆ ਪਿੰਡ।
ਹੈਂ? ਅੱਛਾ ਅੱਛਾ, ਉਹ ਸਾਫ ਬਹੁਤ
ਹਾਂਜੀ ਹਾਂਜੀ ਹਾਂਜੀ।
ਬੀਜ ਰੱਖਣ ਵਾਲਾ।
ਇਹ ਆਪਣਾ ਲਾ ਲਓ ਤੁਸੀਂ ਅੱਠ ਸੌ ਦੀ ਥੈਲੀ ਦਿੱਤੀ ਦੀ ਇਹ ਸੁਪਰੀਮ ਇੱਕ ਸੌ ਦਸ ਦੀ।
ਥੈਲੀ ਵਾਲੇ ਆਏ ਤੇ। ਹੂੰ, ਇਹ ਸਾਫ ਮਾੜਾ ਗੱਲ ਬਿਮਾਰੀ
ਹਾਂਜੀ ਹਾਂਜੀ। ਕੋਈ ਇਕੱਤੀ ਵਾਲਾ, ਇਕੱਤੀ ਵਾਲਿਆਂ ਦਾ ਮੁੰਡੇ ਦਾ ਇੱਕ ਦਾ ਵੱਢ ਕੇ ਗਏ ਜਿਹੜੇ ਸਾਡੀ, ਉਹ ਕਹਿੰਦਾ ਸਾਢੇ ਸੱਤ ਕਿੱਲਿਆਂ ਦਾ ਪਰ ਏਕੜ ਦਾ ਦੋ ਕੁਆਂਟਲ ਨਿਕਲਿਆ,
ਉਹ ਮੈਂ ਸਾਢੇ ਤਿੰਨ ਕਿੱਲੇ ਤਿੰਨ ਆ ਤਿੰਨ ਕੁ ਤਿੰਨ ਕਿੱਲੇ ਦਾ ਮਾਲ ਪਿਆ ਆਹ ਪੋਲੇ ਦਾ, ਮੈਂ ਕਹਿੰਦਾ ਚਾਲੀ ਕੁਇੰਟਲ ਵੀ ਨਹੀਂ ਹੋਣਾ।
ਚੌਦਾਂ ਪੰਦਰਾਂ ਕੁਆਂਟਲ ਨਿਕਲਿਆ ਸਾਰਾ। ਫੇਰ ਦੇਖ ਲਓ, ਕਦੇ ਵੀ ਇਕੱਠੇ ਕਿੱਲੇ ਨਾ, ਜੇ ਬਾਰਾਂ ਕਿੱਲੇ ਆ ਤਾਂ ਤਿੰਨ ਤਿੰਨ ਕਰਕੇ ਲਾਓ, ਐ ਨਹੀਂ ਵੀ ਸਾਰੇ ਉਸ ਵਾਲੇ ਇੱਕੇ ਬੀਜ ਦੇ ਲਾ ਦਿਓ। ਹੁਣ ਕਈਆਂ ਨੇ, ਕਿਸੇ ਨੇ ਅੱਠ ਕਿੱਲੇ ਲਾ ਤੇ, ਕਿਸੇ ਨੇ ਦਸ ਕਿੱਲੇ, ਉਹ ਗਲਤ ਆ।
ਤਾਂ ਬਿਮਾਰੀ ਆਹੀ ਪੈ ਗਈ ਇੱਕ। ਉਹੀ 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 ਪਹਿਲਾਂ ਡਿਵਾਈਡ ਕਰਕੇ ਲਾਓ,
ਹਾਂਜੀ, ਜੇ ਬਾਰਾਂ ਕਿੱਲੇ, ਜੇ ਇੱਕ ਦਬਦਾ ਤਾਂ ਦੂਆ ਤਾਂ ਚੱਕ ਲੂਗਾ, ਆਹ ਚੀਜ਼ ਆ ਜੀ।
ਕਵਰ ਕਰ ਲੈਂਦਾ। ਪਨੀਰੀ ਬੀਜਣੀ ਜੇ ਦੋ ਤਿੰਨ ਕਿਸਮਾਂ ਬੀਜੀਏ ਫਿਰ ਤੇ
ਹਾਂਜੀ ਹਾਂਜੀ। ਅਸੀਂ ਤਿੰਨ ਦੋ ਤੀਆਂ ਬੀਜੀਆਂ ਅਸੀਂ ਤੇ ਤੀਜੀ ਫਿਰ ਉਹ ਤੇ।
ਬੀਜੇ ਨਾ ਮੈਂ ਬਾਸਮਤੀ ਲਾਉਣੀ ਸੀ ਅਠਾਰਾਂ ਸੰਤਾਲੀ, ਉਹ ਪਨੀਰੀ ਬੀਜੀ ਸੀ, ਸਭ ਕੁਝ ਤਿਆਰ ਸੀ।
ਹਾਂਜੀ।
ਤੇ ਉਹ ਜ਼ਮੀਨ ਦਾ ਥੋੜ੍ਹਾ ਜਿਹਾ ਰੌਲਾ ਪੈ ਗਿਆ, ਫਿਰ ਛੱਡਣੀ ਪੈ ਗਈ ਪਨੀਰੀ ਵੀ ਪੱਟ ਪੁੱਟ ਕੇ ਸੁੱਟੀ।
ਅੱਛਾ ਜੀ। ਅੱਛਾ ਜੀ।
ਇਹ ਅਠਾਰਾਂ ਸੰਤਾਲੀ ਨਾਲ ਇੱਕ ਲਾਈ ਸੀ, ਉਹ ਦੋ ਕਿੱਲੋ ਵਧੀਆ
ਹਾਂਜੀ।
ਵੱਢਦੇ ਤੇ ਵੱਢਣੀ ਤੇ ਅੱਧੀ ਕੁ ਵੱਢਤੀ, ਅੱਧੀ ਕੁ ਰਹਿੰਦੀ।
ਕਣਕ ਵੀ ਹੁਣ ਅਸੀਂ ਜਾਣੀ ਕਿ ਤਿੰਨ ਬੀਜ ਲਾਉਣੇ ਆ, ਐ ਨਹੀਂ ਵੀ ਇੱਕ ਲਾਉਣਾ। ਇੱਕ ਨੂੰ ਬਿਮਾਰੀ ਪੈ ਗਈ, ਦੂਆ ਤਾਂ ਉਹ ਕਰ ਲੂਗਾ। ਜੇ ਹੁਣ ਸਾਰੇ ਉਹ ਪੱਟ ਹੋ ਜਾਂਦਾ, ਫਿਰ ਕੰਮ ਖਰਾਬ ਹੋ ਜਾਂਦਾ।
ਕਵਰ ਕਰ ਲੈਂਦਾ। ਸਾਰੇ ਖਰਾਬ। ਆਹ ਤਾਂ ਹੁਣ ਤਿੰਨ ਕਿੱਲਿਆਂ ਦਾ ਮਾਲ ਚਾਰ ਦਾ।
ਇਹ ਤਾਂ ਜੀ ਵੱਧ ਦਾ, ਇਹ ਹੈਗਾ ਸੱਤ ਸੱਤ ਸਾਢੇ ਕੁ ਸੱਤ ਕਿੱਲਿਆਂ ਦਾ ਹੋਣਾ।
ਅੱਛਾ। ਦੋ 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 ਟਰੇਲੇ, ਦੋ ਟਰਾਲੇ ਆ।
ਹਾਂਜੀ, ਦੋ ਆ, ਸਾਢੇ ਕੁ ਸੱਤ ਕਿੱਲਿਆਂ ਦਾ ਇਹ।
ਹੂੰ।
ਇੱਕ ਪਹਿਲਾਂ ਸਿੱਟੀ ਦੀ ਟਰਾਲੀ, ਉਹਦਾ ਇੱਕੀ ਬਾਈ ਦਾ ਆਇਆ, ਉਹ ਹੈਗੀ ਤੀ ਦੂਈ ਆਪਣਾ ਛੱਬੀ।
ਹੂੰ। ਹੂੰ।
ਇਹ ਸੁਪਰੀਮ ਇੱਕ ਸੌ ਦਸ ਆ, ਇਹਦਾ ਦੇਖਦੇ ਹੁਣ ਕਿਆ ਆਉਂਦਾ। ਇਹ ਥੋੜਾ ਭਾਰਾ ਲੱਗਦਾ।
ਨਾ ਠੀਕ, ਠੀਕ ਝਾੜ ਲੱਗਦਾ।
ਹਾਂਜੀ, ਤਿੰਨ ਪੱਖੇ ਲਾਏ ਆ, ਨਿਪੜ ਜੂਗਾ ਅੱਜ। ਇੱਕ ਆਹ ਲੱਗਿਆ, ਇੱਕ ਉਹ ਪਰੇ ਲੱਗਿਆ ਹੋਇਆ, ਇੱਕ ਆਹ ਲੱਗਿਆ ਹੋਇਆ। ਲੱਗ ਗਿਆ ਕੰਡਾ ਵੀ ਲੱਗ ਗਿਆ ਜੀ। ਝਾੜ ਆਇਆ ਜੀ ਆਪਣਾ ਬਾਈ ਦਾ, ਬਸ ਉਹੀ ਘੱਟੇ ਆਇਆ ਝਾੜ। ਇਸ ਵਾਰੀ ਤਾਂ ਬਹੁਤ ਮਾੜਾ ਹੀ ਹਾਲ ਆ, ਬਾਈ ਕੁ ਦਾ ਝਾੜ ਆਇਆ।